ਮਾਰਵਾੜੀ ਘੋੜੀ ਦਿਖਾਉਣ ਲੱਗਿਆ। ਬਹੁਤ ਚੰਗੇ ਘੋੜੇ ਤੋਂ ਗੱਭਣ ਆ ਸੱਜਣੋ, ਤੇ ਪਿੱਛੇ ਇਹਦੇ ਵਛੇਰਾ ਗਾ, ਬਹੁਤ ਚੰਗੀ ਬਲੱਡ ਲਾਈਨ ਦਾ ਤੇ ਬਹੁਤ ਸੋਹਣੀ ਸੁਨੱਖੀ ਤੇ ਸਾਫ਼ ਸੁਥਰੀ ਘੋੜੀ ਆ ਸੱਜਣੋ। ਮਾਲਕ ਵੀਰਾਂ ਨੇ ਇਕਾਹਠ ਇੰਚ ਹਾਈਟ ਦੱਸੀ ਆ। ਬਾਲ ਭੌਰੀਆਂ ਦੀ ਘੋੜੀ ਸਾਫ਼ ਆ ਸੱਜਣੋ, ਸਵਾਰੀ ਵਗੈਰਾ ਦੀ ਐਨ ਓਕੇ ਆ ਤੇ ਮੱਥੇ ਫੁੱਲ ਆ ਤੇ ਬਾਕੀ ਕਲਰ ਬਹੁਤ ਸੋਹਣਾ ਘੋੜੀ ਦਾ। ਤੇ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਸੱਜਣੋ ਲਾਲ ਰਤਨ ਘੋੜੇ ਤੋਂ। ਤੇ ਮਗਰ ਇਹਦੇ ਵਛੇਰਾ ਜਿਹੜਾ ਤਿੰਨ ਮਹੀਨਿਆਂ ਦਾ ਖਵਾਬ ਘੋੜੇ ਦਾ ਬੱਚਾ ਗਾ ਤੇ ਅਲੀਸ਼ਾਨ ਬਲੱਡ ਲਾਈਨ ਦਾ ਜਿਹੜਾ ਖਵਾਬ ਘੋੜਾ ਕਾਲੇ ਕਾਂਟੇ ਦਾ ਭਾਈ ਆ ਜਿਹੜਾ, ਤੇ ਉਸ ਘੋੜੇ ਦਾ ਇਹ ਬੱਚਾ ਗਾ। ਮੱਥੇ ਪਟਾ, ਦੋ ਪੈਰ ਚਿੱਟੇ ਨੇ ਤੇ ਸਾਫ ਸੁਥਰੀ ਘੋੜੀ ਤੇ ਵਿਸ਼ੇ ਵਛੇਰਾ ਸੱਜਣੋ। ਜੇ ਕੋਈ ਸੱਜਣ ਖਰੀਦਣਾ ਚਾਹੁੰਦਾ ਤੇ ਚਾਰ ਸਾਲ ਘੋੜੀ ਦੀ ਉਮਰ ਆ, ਬਾਲ ਭੌਰੀਆਂ ਦੀ ਸਾਫ ਆ, ਤਿੰਨ ਮਹੀਨਿਆਂ ਦੀ ਗੱਭਣ ਲਾਲ ਰਤਨ ਤੋਂ ਆ। ਤੇ ਬਾਕੀ ਜਾਣਕਾਰੀ ਮਾਲਕਾਂ ਤੋਂ ਲੈ ਸਕਦੇ ਹੋ, ਨੰਬਰ ਸਕਰੀਨ ਤੇ ਆ। ਹਨੂਮਾਨ ਹਨੂਮਾਨਗੜ੍ਹ ਬਾਈਆਂ ਦਾ ਏਰੀਆ ਸੱਜਣੋ। ਵੀਡੀਓ ਸ਼ੇਅਰ ਕਰ ਦਿਓ ਤੇ ਜੇ ਕੋਈ ਸੱਜਣ ਘੋੜੀ ਜਾਂ ਵਛੇਰਾ ਖਰੀਦਣਾ ਚਾਹੁੰਦਾ, ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ।